ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਪੰਜਾਬ ਰਾਜ ਬਿਜਲੀ ਬੋਰਡ ਦੇ ਦਫ਼ਤਰ ਜਿਹੜਾ ਮੰਡਲ ਅਫਸਰ ਇੱਥੇ ਸਾਡੇ ਖੰਡ ਵਾਲੇ, ਇਹਦੇ 'ਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਅ, ਪਾਠ ਕਰਵਾਇਆ ਗਿਆ। ਸੋ ਸਰਬੱਤ ਦੇ ਭਲੇ ਵਾਸਤੇ ਤੇ ਸਾਰੇ ਅ, ਕਰਮਚਾਰੀਆਂ ਦੀ, ਸਾਰੇ ਅ, ਬਸ਼ਿੰਦਿਆਂ ਦੀ ਜਿਹੜੀ ਇੱਥੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਹੈ। ਸੋ ਮੈਨੂੰ ਵੀ ਇਸ ਅਰਦਾਸ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਨਵੇਂ ਸੀਜ਼ਨ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਕੀਤੀ ਹੈ। ਸੋ ਮੈਂ ਇਹਨਾਂ ਸਾਰਿਆਂ ਨੂੰ ਇਸ ਪੱਖੋਂ ਵਧਾਈ ਦਿੰਦਾ ਕਿ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ। ਅਸੀਂ ਅ, ਗੁਰਸਿੱਖੀ ਦੇ ਧਾਰਨੀ ਬਣੀਏ ਅਤੇ ਗੁਰੂ ਪਾਤਸ਼ਾਹ ਤੋਂ ਓਟ ਆਸਰਾ ਲੈਂਦੇ ਰਹੀਏ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਨਾਮ ਬੋਲ ਦਿਓ ਜੀ।
ਇਹ ਧਰਮਿੰਦਰ ਸਿੰਘ ਐਸਡੀਓ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਰਸ਼ਨ ਤੇ, ਤੇ ਬਾਕੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਹਾਜ਼ਰੀ ਭਰੀ ਜਿੰਨਾ ਵੀ।
ਇਹ ਹਰ ਸਾਲ ਕਰਵਾਇਆ ਜਾਂਦਾ ਜੀ?
ਨਹੀਂ ਵੀ ਪ- ਪ- ਪਹਿਲੇ ਸਾਲ ਹੋਇਆ ਜੀ, ਅਗਾਂਹ ਤੋਂ ਕੋਸ਼ਿਸ਼ ਕਰਾਂਗੇ ਵੀ ਹਰ ਸਾਲ ਹੋਵੇ।
ਕੀ ਆਪਣਾ?
ਮੈਂ ਇੰਜੀਨੀਅਰ ਜਗਦੀਸ਼ ਸਿੰਘ ਬਾਜਵਾ, ਐਸਡੀਓ ਗੋਪਾਲ ਨਗਰ ਅੰਮ੍ਰਿਤਸਰ। ਅੱਜ ਉਪ ਮੰਡਲ ਪੱਛਮ ਅੰਮ੍ਰਿਤਸਰ ਵੱਲੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਨਵੇਂ ਸਾਲ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਆ। ਸੋ ਸਾਰੇ ਕਰਮਚਾਰੀਆਂ ਦਾ, ਐਮਐਲਏ ਸਾਹਿਬ ਦਾ ਇੱਥੇ ਆਉਣ ਤੇ ਸਾਰੀ ਸੰਗਤ ਦਾ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਇਸੇ ਤਰ੍ਹਾਂ ਮਹਾਰਾਜ ਦਾ ਓਟ ਆਸਰਾ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।